ਤਾਂ ਡੱਲੇਵਾਲ ਹੋਣਾਂ ਦਾ ਮਰਨ ਵਰਤ ਖਤਮ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਕੱਲ ਦੇਰ ਰਾਤ ਮਰਨ ਵਰਤ ਖਤਮ ਹੋਇਆ ਤੇ ਉਸ ਤੋਂ ਬਾਅਦ ਮੈਡੀਕਲ ਟਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਵੱਲੋਂ ਦੇਖ ਸਕਦੇ ਹੋ ਤੁਸੀਂ Drip ਲਗਾਈ ਗਈ ਹੈ ਖਨੌਰੀ ਬਾਰਡਰ ਦੇ ਉੱਪਰ ਹੀ, ਜਿੱਥੇ ਉਹਨਾਂ ਦਾ ਇੱਕ ਕੈਬਨ ਬਣਾਇਆ ਗਿਆ ਸੀ, ਤਾਂ ਜਿੱਥੇ ਉਹ ਰਹਿ ਰਹੇ ਸੀ ਚੁਰੰਜਾ ਪਚਵੰਜਾ ਦਿਨਾਂ ਦੇ। ਤਾਂ ਦੱਸ ਦਈਏ ਕਿ ਮਰਨ ਵਰਤ ਦੇ ਉੱਪਰ ਬੈਠਿਆਂ ਨੂੰ ਹੋ ਗਏ ਸੀ, ਉੱਥੇ ਹੀ ਹੁਣ Drip ਲਗਾ ਦਿੱਤੀ ਗਈ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਖਨੌਰੀ ਬਾਰਡਰ ਤੇ ਜਦੋਂ Drip ਉਹਨਾਂ ਲਗਾਈ ਗਈ, ਕਿਉਂਕਿ ਕੱਲ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ ਜਿਹੜਾ ਕੱਲ ਕੇਂਦਰ ਦੇ ਕੁਝ ਅਧਿਕਾਰੀ ਆਏ ਔਰ ਉਸ ਤੋਂ ਬਾਅਦ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਡਿਸਾਈਡ ਹੁੰਦਾ ਹੈ ਕਿ ਚੌਦਾਂ ਫਰਵਰੀ ਨੂੰ ਕੇਂਦਰ ਦੇ ਵੱਲੋਂ ਇੱਕ ਜਿਹੜਾ ਡੈਲੀਗੇਸ਼ਨ ਭੇਜਿਆ ਜਾਏਗਾ, ਜਿਸ ਦੇ ਨਾਲ ਮੀਟਿੰਗ ਹੋਏਗੀ ਖਨੌਰੀ ਬਾਰਡਰ ਤੇ ਬੈਠੇ ਫੋਰਮ ਦੀ। ਤਾਂ ਦੱਸ ਦਈਏ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਇੱਕ ਡੈਲੀਗੇਸ਼ਨ ਬਣਾਇਆ ਗਿਆ ਕੱਲ, ਔਰ ਉਸ ਤੋਂ ਬਾਅਦ ਚੌਦਾਂ ਫਰਵਰੀ ਨੂੰ ਕਿਹਾ ਗਿਆ ਕਿ ਚੌਦਾਂ ਫਰਵਰੀ ਨੂੰ ਹੁਣ ਮੁਲਾਕਾਤ ਜਿਹੜੀ ਹੋਏਗੀ, ਮੀਟਿੰਗ ਹੋਏਗੀ, ਜਿਹਦੇ ਵਿੱਚ ਤਮਾਮ ਗੱਲਾਂ ਨੂੰ ਲੈ ਕੇ ਜ਼ਿਕਰ ਕੀਤਾ ਜਾਏਗਾ, ਤਮਾਮ ਗੱਲਾਂ ਦੇ ਉੱਪਰ ਚਰਚਾ ਹੋਏਗੀ, ਜੋ ਮੰਗਾਂ ਸੀ, ਜਿਨ੍ਹਾਂ ਮੰਗਾਂ ਕਰਕੇ ਡੱਲੇਵਾਲ ਹੋਣੀ ਮਰਨ ਵਰਤ ਦੇ ਉੱਪਰ ਬੈਠੇ ਸੀ, ਤਾਂ ਪਚਵੰਜਾ ਦਿਨ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਏ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਗਾਤਾਰ ਸੁਪਰੀਮ ਕੋਰਟ ਵੀ ਕਹਿੰਦੀ ਰਹੀ ਕਿ ਹਾਲਤ ਬਹੁਤ ਨਾਜ਼ੁਕ ਹੈ, ਅਸੀਂ ਜਾਨ ਨਹੀਂ ਗਵਾਉਣਾ ਚਾਹੁੰਦੇ ਕਿਸੇ ਦੀ, ਤੇ ਨਾਲ ਹੀ ਸੁਪਰੀਮ ਕੋਰਟ ਨੇ ਵੀ ਕਿਹਾ ਸੀ ਕਿ ਮੈਡੀਕਲ ਟਰੀਟਮੈਂਟ ਦੇਣ ਦੇ ਲਈ ਪੰਜਾਬ ਸਰਕਾਰ ਮੂਹਰੇ ਆਵੇ, ਔਰ ਲਗਾਤਾਰ ਪੰਜਾਬ ਸਰਕਾਰ ਦੇ ਅਧਿਕਾਰੀ ਜਾ ਕੇ ਮੀਟਿੰਗਾਂ ਵੀ ਕਰਦੇ ਰਹੇ, ਪਰ ਡੱਲੇਵਾਲ ਹੋਣਾ ਦੇ ਵੱਲੋਂ ਹਰ ਵਾਰ ਨਾ ਕੀਤੀ ਜਾਂਦੀ ਰਹੀ। ਤੇ ਹੁਣ ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਜਦੋਂ ਕੇਂਦਰ ਸਰਕਾਰ ਦੇ ਵੱਲੋਂ ਕੋਈ ਸੱਦਾ ਆਊਗਾ ਉਦੋਂ ਹੀ ਮੈਂ ਮੈਡੀਕਲ ਟਰੀਟਮੈਂਟ ਲੈਣਾ ਸ਼ੁਰੂ ਕਰੂੰਗਾ। ਤਾਂ ਤਸਵੀਰਾਂ ਦੇਖ ਸਕਦੇ ਹੋ, Drip ਲਗਵਾਈ ਗਈ ਹੈ ਹੁਣ ਜਿਹੜਾ ਡੱਲੇਵਾਲ ਹੋਣਾ ਦੇ, ਤਾਂ ਇਸ ਤੋਂ ਬਾਅਦ ਸਾਰਾ ਮੈਡੀਕਲ ਟਰੀਟਮੈਂਟ ਜਿਹੜਾ ਮੈਡੀਕਲ ਪ੍ਰੋਸੀਜਰ ਹੋਏਗਾ ਉਹ ਡੱਲੇਵਾਲ ਹੋਣਾ ਨੂੰ ਦਿੱਤਾ ਜਾਏਗਾ। ਤੁਹਾਨੂੰ ਯਾਦ ਹੋਊਗਾ ਬਾਪੂ ਸੂਰਤ ਸਿੰਘ ਖਾਲਸਾ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ, ਉਹ ਵੀ ਬੰਦੀ ਸਿੰਘਾਂ ਦੇ ਲਈ ਜਦੋਂ ਮਰਨ ਵਰਤ ਤੇ ਬੈਠੇ ਤਾਂ ਸਰਕਾਰ ਨੇ ਉਹਨਾਂ ਨੂੰ ਚੁੱਕ ਕੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਮੈਡੀਕਲ ਟਰੀਟਮੈਂਟ ਦਿੱਤਾ ਗਿਆ ਸੀ, ਤਾਂ ਮੈਡੀਕਲ ਟਰੀਟਮੈਂਟ ਤੇ ਉਹ ਕਈ ਕਈ ਮਹੀਨੇ ਜਿਹੜੇ ਆ ਮੈਡੀਕਲ ਟਰੀਟਮੈਂਟ ਤੇ ਹੀ ਰਹੇ। ਤਾਂ ਦੱਸ ਦਈਏ ਕਿ ਹੁਣ ਡੱਲੇਵਾਲ ਹੋਣਾ ਨੂੰ ਮੈਡੀਕਲ ਟਰੀਟਮੈਂਟ ਸ਼ੁਰੂ ਹੋ ਗਿਆ, Drip ਲਗਾਈ ਗਈ ਆ। ਦੇਖ ਸਕਦੇ ਹੋ ਸੀ Drip ਜਿਹੜੀ ਆ ਖਨੌਰੀ ਬਾਰਡਰ ਦੇ ਉੱਪਰ, ਉੱਥੇ ਜਿੱਥੇ ਪਹਿਲਾਂ ਇੱਕ ਕੈਬਨ ਜਿਹਾ ਬਣਾਇਆ ਹੋਇਆ ਸੀ ਟਰਾਲੀਆਂ ਨੂੰ ਲੈ ਕੇ, ਤਾਂ ਦੱਸ ਦਈਏ ਕਿ ਉੱਥੇ ਹੀ ਹੁਣ ਡੱਲੇਵਾਲ ਹੋਣਾ ਦੇ ਵੱਲੋਂ ਆਪਣਾ ਮੈਡੀਕਲ ਟਰੀਟਮੈਂਟ ਸ਼ੁਰੂ ਕਰ ਦਿੱਤਾ ਗਿਆ ਤੇ ਡਾਕਟਰਾਂ ਦੀ ਟੀਮਾਂ ਨੇ ਆ ਕੇ ਉੱਥੇ Drip ਲਗਾਈ ਹੈ ਡੱਲੇਵਾਲ ਹੋਣਾ ਦੇ। ਹਾਲਾਂਕਿ ਚੌਦਾਂ ਫਰਵਰੀ ਨੂੰ ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਦੇ ਡੈਲੀਗੇਸ਼ਨ ਦੇ ਨਾਲ ਮੀਟਿੰਗ ਹੋਣੀ ਹੈ। ਮੀਟਿੰਗ ਤੋਂ ਬਾਅਦ ਪਤਾ ਲੱਗੂਗਾ ਕਿ ਅਸਲ ਦੇ ਵਿੱਚ ਕੀ ਕਹਾਣੀ ਬਣੀ, ਕਿਹੜੀਆਂ ਗੱਲਾਂ ਦੇ ਉੱਪਰ ਕੋਈ ਸਹਿਮਤੀ ਬਣਦੀ ਦਿਸੂਗੀ ਜਾਂ ਨਹੀਂ ਦਿਸੂਗੀ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਕੱਲ ਐਸਕੇਐਮ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੀਐਮ ਮੋਦੀ ਨੂੰ ਚਿੱਠੀ ਲਿਖੀ ਗਈ ਸੀ ਕਿ ਭਾਈ ਡੱਲੇਵਾਲ ਹੋਣਾ ਦੇ ਵੱਲ ਧਿਆਨ ਦਿੱਤਾ ਜਾਵੇ, ਉਹਨਾਂ ਦੀ ਸਿਹਤ ਬਹੁਤ ਨਸਾਜ਼ ਹੋ ਰਹੀ ਹੈ। ਕਿਹਾ ਜਾਂਦਾ ਸੀ ਕਿ ਪਾਣੀ ਵੀ ਪਚਣੋਂ ਹਟ ਗਿਆ, ਉਲਟੀਆਂ ਆ ਰਹੀਆਂ ਸੀ, ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਤਮਾਮ ਗੱਲਾਂ ਦਾ ਜ਼ਿਕਰ ਉਸੇ ਚਿੱਠੀ ਦੇ ਵਿੱਚ ਐਸਕੇਐਮ ਨੇ ਕੀਤਾ, ਜੋ ਕਿ ਕੱਲ ਪੀਐਮ ਮੋਦੀ ਹੋਣਾ ਨੂੰ ਭੇਜੀ ਗਈ ਸੀ। ਤਾਂ ਦੱਸ ਦਈਏ ਕਿ ਹੁਣ ਡੱਲੇਵਾਲ ਹੋਣਾ ਨੇ ਮੈਡੀਕਲ ਟਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ। ਤਾਂ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੋਂ ਦੇਖ ਸਕਦੇ ਹੋ।